ਵੀਰੇ ਮੋਰੇ ਲਿਆ ਮਾੜਾ ਜਿਹਾ, ਇਹ ਨਾ ਸਲੋ ਨਹੀਂ ਖੜਦਾ ਜੀ ਮੋਟਰਸਾਈਕਲ ਇਹ।
ਠੀਕ ਹੈ।
ਸਲੋ ਪਤਾ ਕਿਉਂ ਨਹੀਂ ਖੜਦਾ ਸੀ? ਜਿਹੜੀ ਆਹ ਪੈਪ ਹੁੰਦੀ ਇਹਦੀ, ਆਹ ਲਿਖੀ ਹੋਈ ਸੀ, ਆਹ ਪ੍ਰਦੂਸ਼ਣ ਪੈਪ ਹੈ ਇਹਦੀ।
ਠੀਕ।
ਇਹਦੇ ਕਰਕੇ ਹਵਾ ਲੈਂਦਾ ਸੀਗਾ ਇਹ।
ਠੀਕ ਹੈ। ਹੂੰ।
ਇਹ ਕਈ ਮਿਸਤਰੀਆਂ ਨੂੰ ਦਿਖਾਤਾ ਸੀ ਪਰ ਲੋਟ ਨਹੀਂ ਕਿਸ ਤੋਂ ਆਇਆ ਸੀਗਾ।
ਠੀਕ ਹੈ।
ਵਿੱਚ ਕਹਿੰਦੇ ਇਹਦੇ ਹੈੱਡ ਦੇ ਬਾਲ ਲੱਗਣਗੇ ਤੇ ਇਹ ਬਾਲਾਂ ਦੇ ਬਗੈਰ ਹੀ ਸਰ ਗਿਆ।
ਹੂੰ।
ਦੇਖੋ ਜਿਹੜੀ ਆਹ ਪੈਪ ਆ ਥੱਲੇ, ਆਹ ਦਿਖਾ ਮਾੜੀ, ਆਹ ਥੱਲੇ ਆਹ ਦੇਖੋ, ਆਹ ਪ੍ਰਦੂਸ਼ਣ ਪੈਪ ਹੁੰਦੀ ਜੀ। ਇੱਥੋਂ ਜਦੋਂ ਇਹਦੇ ਵਿੱਚ ਪਾਤਾ ਜੀ, ਇਹ ਸਲੋ ਖੜਨ ਲੱਗ ਗਈ ਪੈਪ ਦੇ ਪੂਰਾ ਮੋਟਰਸਾਈਕਲ। ਇਹਦੀ ਪੈਪ ਲਈ ਵੀ ਸੀਗੀ ਪ੍ਰਦੂਸ਼ਣ ਕਿੱਟ ਵਾਲੀ, ਪੈਪ ਲੈਣ ਕਰਕੇ ਨਾ ਸਲੋ ਕਰਨੋਂ ਹਟ ਗਿਆ ਸੀ ਵਿੱਚ ਇਹ, ਤੇ ਹੁਣ ਸਲੋ ਪੂਰਾ ਖੜਨ ਲੱਗ ਗਿਆ। ਦੇਖੋ ਜੀ, ਦੇਖੋ ਸਟਾਰਟਿੰਗ ਦੇਖੋ ਜੀ, ਪੂਰਾ ਸਲੋ ਖੜਾ ਹੁਣ ਮੋਟਰਸਾਈਕਲ ਇਹ, ਸਟਾਰਟ ਖੜਾ ਮੋਟਰਸਾਈਕਲ ਪੂਰਾ ਸਲੋ ਆ ਜੀ। ਪਹਿਲਾਂ ਇਦਾਂ ਸਲੋ ਖੜਦਾ ਨਹੀਂ ਸੀ ਮੋਟਰਸਾਈਕਲ ਇਹ। ਅੱਛਾ, ਕਿਵੇਂ ਲੱਗਿਆ ਆਪਣਾ ਕੰਮ ਵੀਰੇ?
ਵਧੀਆ ਲੱਗਿਆ ਵੀਰੇ।
ਕੀ ਨੁਕਸ ਕੀ ਸੀ ਵੀਰੇ ਅੱਜ?
ਇਹ ਝਟਕੇ ਲੈ ਰਿਹਾ ਸੀਗਾ ਜੀ।
ਅੱਛਾ।
ਇਹ ਬੰਦ ਹੋ ਜਾਂਦਾ ਸੀਗਾ ਜੀ।
ਠੀਕ ਹੈ, ਹੁਣ ਕਿੱਦਾਂ ਲੱਗਿਆ?
ਵਧੀਆ ਲੱਗਿਆ ਜੀ, ਵਧੀਆ।
ਸੱਟਾ ਪੂਰਾ?
ਹਾਂਜੀ।
ਕੋਈ ਕਮੀ ਪੇਸ਼ੀ ਤਾਂ ਨਹੀਂ ਕੋਈ ਹੈਗੀ?
ਨਹੀਂ ਜੀ, ਇੱਕ ਨੰਬਰ ਕੰਮ ਕਰਿਆ।
ਤੇ ਕਿਹਨੇ ਭੇਜਿਆ ਭੇਜਿਆ ਕਿਹਨੇ ਸੀ ਆਪਾਂ ਨੂੰ ਇਹ?
ਇਹ ਪੱਤੀ ਰੋਡ ਤੋਂ ਭੇਜਿਆ ਸੀਗਾ ਜੀ ਆਪਾਂ ਨੂੰ।
ਕਿਹੜੇ ਵੀਰੇ ਨੇ ਭੇਜਿਆ ਸੀਗਾ?
ਭੂਰੇ ਨੇ ਭੇਜਿਆ ਸੀਗਾ ਜੀ।
ਪੂਰੇ ਨੇ, ਅੱਛਾ।
ਹਾਂਜੀ ਹਾਂਜੀ।
ਤੇ ਕਿਹੜਾ ਪਿੰਡ ਆ ਤੇਰਾ?
ਬਰਨਾਲਾ ਹੀ ਹੈ।
ਲੋਕਲ ਹੋਗੇ?
ਜੀ।
ਠੀਕ ਹੈ ਵੀਰੇ। ਆ ਆਪਾਂ ਨਾ ਵੀਰੇ ਮੋਟਰਸਾਈਕਲ ਸਰਵਿਸ ਕਰੀ ਸੀਗੀ, ਇਹ ਮਿਸਿੰਗ ਕਰਦਾ ਸੀ ਵੀਰੇ ਮੋਟਰਸਾਈਕਲ, ਤੇ ਇਹਦਾ ਨੁਕਸ ਜੀ ਆਪਾਂ ਕੱਢਤਾ ਸੀਗਾ ਤੇ।